ਪਨੀਰ ਦੀ ਭੁਰਜੀ ਤਾਂ ਹਰ ਕਿਸੇ ਨੇ ਪਹਿਲਾਂ ਖਾਧੀ ਹੋਵੇਗੀ, ਪਰ ਜਿਸ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਪਨੀਰ ਦੀ ਭੁਰਜੀ ਬਣਾਉਣੀ ਦੱਸਾਂਗੀ, ਸ਼ਾਇਦ ਹੀ ਕਿਸੇ ਨੇ ਪਹਿਲਾਂ ਖਾਧੀ ਹੋਵੇ। ਸਭ ਤੋਂ ਪਹਿਲਾਂ ਇੱਕ ਕੱਪ ਫਰੈਸ਼ ਦਹੀਂ ਵਿੱਚ ਥੋੜ੍ਹੇ ਜਿਹੇ ਸੁੱਕੇ ਮਸਾਲੇ ਜਿਵੇਂ ਲਾਲ ਮਿਰਚ, ਧਨੀਆ, ਗਰਮ ਮਸਾਲਾ, ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ ਤੇ ਇੱਕ ਸਾਈਡ ਤੇ ਰੱਖ ਦੇਵੋ। ਹੁਣ ਦੋ ਹਰੀਆਂ ਮਿਰਚਾਂ, ਅਦਰਕ ਤੇ ਲਸਣ, ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਪੇਸਟ ਬਣਾ ਲਵੋ। ਕੁੱਟ ਕੇ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਬਜ਼ੀ ਵਿੱਚ ਪਾਉਂਦੇ ਹਾਂ ਤਾਂ ਇਹ ਬਹੁਤ ਹੀ ਵਧੀਆ ਖੁਸ਼ਬੂ ਦਿੰਦੇ ਆ। ਹੁਣ ਇੱਕ ਕੜਾਹੀ ਵਿੱਚ ਇੱਕ ਕੜਛੀ ਆਇਲ ਤੇ ਥੋੜ੍ਹਾ ਜਿਹਾ ਮੱਖਣ, ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵੋ। ਮੱਖਣ ਦਾ ਸਵਾਦ ਭੁਰਜੀ ਵਿੱਚ ਬਹੁਤ ਹੀ ਵਧੀਆ ਲੱਗਦਾ ਏ। ਹੁਣ ਇਸ ਦੇ ਵਿੱਚ ਇੱਕ ਵੱਡਾ ਚਮਚ ਬੇਸਨ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਭੁੰਨੋ। ਗੈਸ ਦੀ ਫਲੇਮ ਨੂੰ ਮੀਡੀਅਮ ਤੇ ਰੱਖਣਾ ਹੈ, ਕਿਉਂਕਿ ਫੁੱਲ ਫਲੇਮ ਤੇ ਬੇਸਨ ਜਲ ਸਕਦਾ ਹੈ, ਇਸ ਲਈ ਫੁੱਲ ਮੀਡੀਅਮ ਫਲੇਮ ਤੇ ਹੀ ਅਸੀਂ ਇਹਨੂੰ ਪਕਾਵਾਂਗੇ। ਬੇਸਨ ਜਦੋਂ ਵਧੀਆ ਜਿਹੀ ਖੁਸ਼ਬੂ ਦੇਣ ਲੱਗ ਪਵੇ ਤਾਂ ਇਸ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਕੇ ਵੀ ਪਕਾਓ। ਮੇਥੀ ਜਦੋਂ ਬੇਸਨ ਨਾਲ ਪੱਕਦੀ ਹੈ ਨਾ, ਤਾਂ ਇਹ ਬਹੁਤ ਹੀ ਵਧੀਆ ਸਵਾਦ ਦਿੰਦੀ ਹੈ, ਇਸ ਲਈ ਮੇਥੀ ਨੂੰ ਬੇਸਨ ਦੇ ਨਾਲ ਥੋੜ੍ਹੀ ਦੇਰ ਪਕਾਉਣਾ ਹੈ। ਮੇਥੀ ਤੇ ਬੇਸਨ ਨੂੰ ਪਕਾਉਣ ਤੋਂ ਬਾਅਦ ਇਸ ਵਿੱਚ ਕੁੱਟਿਆ ਹੋਇਆ ਅਦਰਕ ਤੇ ਲਸਣ ਦਾ ਪੇਸਟ ਪਾ ਕੇ ਥੋੜ੍ਹੀ ਦੇਰ ਲਈ ਪਕਾਵਾਂਗੇ। ਹੁਣ ਲਸਣ ਦੇ ਭੁੱਜਣ ਦੀ ਖੁਸ਼ਬੂ ਆਉਣ ਲੱਗ ਪਈ ਹੈ। ਇਸ ਸਟੇਜ ਤੇ ਅਸੀਂ ਇਸ ਵਿੱਚ ਦੋ ਵੱਡੇ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਐਡ ਕਰਾਂਗੇ ਤੇ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਫਿਰ ਇਸ ਦੇ ਵਿੱਚ ਪਾਉਣਾ ਹੈ ਜੀ ਕੱਟਿਆ ਹੋਇਆ ਟਮਾਟਰ ਤੇ ਇਸ ਦੇ ਨਾਲ ਹੀ ਐਡ ਕਰਾਂਗੇ ਇੱਕ ਛੋਟਾ ਚਮਚ ਨਮਕ ਤੇ ਥੋੜ੍ਹਾ ਜਿਹਾ ਪਾਣੀ, ਤਾਂ ਕਿ ਟਮਾਟਰ ਚੰਗੀ ਤਰ੍ਹਾਂ ਛੇਤੀ ਪੱਕ ਜਾਣ। ਟਮਾਟਰ ਜਦ ਮੈਸ਼ੀ ਹੋ ਜਾਣਗੇ ਤਾਂ ਇਸ ਵਿੱਚ ਫੈਂਟਿਆ ਹੋਇਆ ਦਹੀਂ, ਜੋ ਅਸੀਂ ਫੈਂਟ ਕੇ ਪਹਿਲਾਂ ਰੱਖਿਆ ਸੀ, ਉਸ ਨੂੰ ਐਡ ਕਰਾਂਗੇ ਤੇ ਲਗਾਤਾਰ ਚਲਾਉਂਦੇ ਹੋਏ ਮੀਡੀਅਮ ਫਲੇਮ ਤੇ ਮਸਾਲੇ ਨੂੰ ਭੁੰਨਾਂਗੇ। ਮਸਾਲੇ ਵਿੱਚੋਂ ਆਇਲ ਸੈਪਰੇਟ ਹੋਣ ਲੱਗ ਪਿਆ ਹੈ। ਇਸ ਦਾ ਮਤਲਬ ਹੈ ਕਿ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ ਤੇ ਇਸ ਵਿੱਚੋਂ ਖੁਸ਼ਬੂ ਵੀ ਬਹੁਤ ਵਧੀਆ ਆਉਣ ਲੱਗ ਪਈ ਹੈ। ਹੁਣ ਆਪਾਂ ਇਸ ਵਿੱਚ ਗ੍ਰੇਟ ਕੀਤਾ ਹੋਇਆ ਪਨੀਰ ਐਡ ਕਰਾਂਗੇ। ਇੱਥੇ ਮੈਨੇ ਸਾਢੇ ਤਿੰਨ ਸੌ ਗ੍ਰਾਮ ਪਨੀਰ ਲਿਆ ਹੈ ਤੇ ਇਸ ਨੂੰ ਮੈਨੇ ਘਰੇ ਹੀ ਜਮਾਇਆ ਹੈ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇੱਕ ਦੋ ਮਿੰਟ ਲਈ ਮੀਡੀਅਮ ਫਲੇਮ ਤੇ ਪਨੀਰ ਨੂੰ ਮਸਾਲੇ ਵਿੱਚ ਪਕਾਵਾਂਗੇ, ਤਾਂ ਕਿ ਸਾਰੇ ਮਸਾਲੇ ਪਨੀਰ ਵਿੱਚ ਚੰਗੀ ਤਰ੍ਹਾਂ ਰਚ ਜਾਣ।
ਪਨੀਰ ਦੀ ਭੁਰਜੀ ਹੁਣ ਬਣ ਕੇ ਤਿਆਰ ਹੋ ਚੁੱਕੀ ਹੈ। ਜੇਕਰ ਤੁਹਾਨੂੰ ਭੁਰਜੀ ਦੀ ਕੰਸਿਸਟੈਂਸੀ ਥੋੜ੍ਹੀ ਜਿਹੀ ਗਾੜ੍ਹੀ ਲੱਗਦੀ ਹੋਵੇ ਤਾਂ ਇਸ ਵਿੱਚ ਇੱਕ ਕੜਛੀ ਦੁੱਧ ਗਰਮ ਕਰਕੇ ਮਿਲਾ ਸਕਦੇ ਹੋ। ਇਸ ਦੇ ਨਾਲ ਕੰਸਿਸਟੈਂਸੀ ਜੋ ਹੈ ਉਹ ਸੈੱਟ ਹੋ ਜਾਵੇਗੀ। ਹੁਣ ਗਰਮਾ ਗਰਮ ਭੁਰਜੀ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਰੋਟੀ, ਪਰਾਂਠਾ ਜਾਂ ਫਿਰ ਬ੍ਰੈਡ, ਜਿਸ ਦੇ ਨਾਲ ਵੀ ਤੁਹਾਡਾ ਮਨ ਹੋਵੇ, ਐਂਜੋਏ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਜੇਕਰ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।